ਜਿੱਥੇ ਪੰਜਾਬ ਸਰਕਾਰ ਫਰਦ ਕੇਂਦਰਾਂ ਦੇ 900 ਮੁਲਾਜ਼ਮਾਂ ਨੂੰ ਨੌਕਰੀ ਤੋਂ ਕੱਢਣ ਜਾ ਰਹੀ ਹੈ, ਉਸ ਦੇ ਸਬੰਧ ਵਿੱਚ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਫਰਦ ਕੇਂਦਰ ਦੀ ਮਲੋਟ ਤਹਿਸੀਲ ਦੇ ਫਰਦ ਕੇਂਦਰਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਅਤੇ ਸਰਕਾਰ ਨੂੰ ਅਪੀਲ ਕੀਤੀ ਗਈ ਕਿ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਜਿੱਥੇ ਸਰਕਾਰ ਰੁਜ਼ਗਾਰ ਦੇਣ ਦੇ ਵਾਅਦੇ ਕਰ ਰਹੀ ਹੈ ਤੇ ਉੱਥੇ ਫਰਦ ਕੇਂਦਰ ਦੇ 900 ਮੁਲਾਜ਼ਮਾਂ ਨੂੰ ਨੌਕਰੀ ਤੋਂ ਕੱਢਣ ਦੀ ਗੱਲ ਕਹੀ ਜਾ ਰਹੀ ਹੈ ਤੇ ਇਸ ਦੇ ਸਬੰਧ ਅੱਜ ਮਲੋਟ ਤਹਿਸੀਲ ਦੇ ਫਰਦ ਕੇਂਦਰਾਂ ਵੱਲੋਂ ਮੀਟਿੰਗ ਕੀਤੀ ਗਈ।
ਕੀ ਨਾਂ ਤੇ ਕਿੱਥੋਂ ਆਏ ਆ, ਜੋ ਅੱਜ ਫਰਦ ਕੇਂਦਰ ਦੇ ਵਿੱਚ ਜਿਹੜੀ ਮੀਟਿੰਗ ਰੱਖੀ ਗਈ ਸੀ, ਕਿਸ ਪਰਪਸ ਨੂੰ ਲੈ ਕੇ?
ਹਾਂਜੀ, ਮੈਂ ਸੰਦੀਪ ਸਿੰਘ ਜੀ, ਫਰਦ ਕੇਂਦਰ ਸ੍ਰੀ ਮੁਕਤਸਰ ਸਾਹਿਬ ਤੋਂ ਆਇਆ ਜੀ ਤੇ ਅਸੀਂ ਸਾਰੇ ਜ਼ਿਲ੍ਹੇ ਦੇ ਹੀ ਸਾਰੇ ਸੱਤੇ ਤਹਿਸੀਲਾਂ ਦੇ ਮੁਲਾਜ਼ਮ ਇਕੱਠੇ ਹੋਏ ਆ, ਜਿਹਦੇ 'ਚ ਅਸੀਂ ਇਹ 950 ਦੇ ਤਕਰੀਬਨ ਜਿਹੜੇ ਮੁਲਾਜ਼ਮ ਆ, ਉਹ ਬੇਰੁਜ਼ਗਾਰ ਕੀਤੇ ਜਾ ਰਹੇ ਆ ਸਰਕਾਰ ਵੱਲੋਂ, ਜਿਹੜਾ ਕੰਮ ਸਾਡੇ ਤੋਂ ਖੋਹ ਕੇ ਸੇਵਾ ਕੇਂਦਰਾਂ ਨੂੰ ਦਿੱਤਾ ਜਾ ਰਿਹਾ ਹੈ, ਜਿਹਦੇ ਵਿੱਚ ਵੀ ਇੱਕ ਤਾਂ ਫੀਸ ਵੀ ਵੱਧ ਹੋਊਗੀ ਤੇ ਖੱਜਲ ਖੁਆਰੀ ਜਿਹੜੀ ਲੋਕਾਂ ਦੀ ਵਧੂਗੀ, ਜਿਹਦੇ ਕਾਰਨ ਵੀ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ।
ਤੁਸੀਂ ਵੈਸੇ ਕਿੰਨੇ ਸਮੇਂ ਤੋਂ ਇੱਥੇ ਕੰਮ ਕਰ ਰਹੇ ਹੋ ਫਰਦ ਕੇਂਦਰ ਵਿੱਚ?
ਮੈਂ 2015 ਤੋਂ ਆਇਆ ਜੀ, ਜਨਵਰੀ 2015 ਤੋਂ।
ਤੇ ਪੰਜਾਬ ਸਰਕਾਰ 950 ਦੇ ਕਰੀਬ ਜਿਹੜੇ ਫਰਦ ਕੇਂਦਰ ਮੁਲਾਜ਼ਮਾਂ ਨੂੰ ਜਿਹੜਾ ਬੇਘਰ ਕਰ ਰਹੀ ਹੈ, ਉਹਨਾਂ ਦੀ ਨੌਕਰੀ ਖੋਹ ਰਹੀ ਹੈ। ਲੱਗਦਾ ਵੀ ਕਿਤੇ ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ ਸੀ, ਕਿਉਂਕਿ ਸਰਕਾਰ ਇਲੈਕਸ਼ਨਾਂ ਤੋਂ ਪਹਿਲਾਂ ਇਹ ਵਾਅਦਾ ਕਰਕੇ ਆਈ ਸੀ ਵੀ ਅਸੀਂ ਘਰ ਘਰ ਰੁਜ਼ਗਾਰ।
ਹਾਂਜੀ, ਸਰਕਾਰ ਨੇ ਪਹਿਲਾਂ ਫਰਦ ਕੇਂਦਰਾਂ ਦਾ ਕਿਹਾ ਵੀ ਸੀਗਾ ਵੀ ਇਹ ਕਿਸੇ ਡਿਪਾਰਟਮੈਂਟ ਦੇ ਅੰਡਰ ਕੀਤੇ ਜਾਣਗੇ, ਵੀ ਇਹਨਾਂ ਨੂੰ ਭੱਤੇ ਵਗੈਰਾ, ਰੁਜ਼ਗਾਰ ਵਗੈਰਾ ਰੈਗੂਲਰ ਕੀਤਾ ਜਾਊਗਾ, ਪਰ ਸਰਕਾਰ ਹੁਣ ਖੋਹਣ ਦੀ ਤਿਆਰੀ ਕਰ ਰਹੀ ਹੈ, ਜਿਹਦੇ 'ਚ ਵੀ ਪਹਿਲਾਂ ਹੀ ਫਰਦ ਕੇਂਦਰ ਦੇ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਪਹਿਲਾਂ ਹੀ ਬਹੁਤ ਜ਼ਿਆਦਾ ਘੱਟ ਹੈ, ਪਰ ਫਿਰ ਵੀ ਅੱਜ ਤੱਕ ਫਰਦ ਕੇਂਦਰ ਦੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਕਿਸਮ ਦੀ ਹੜਤਾਲ ਕੀਤੀ ਹੋਊਗੀ ਜਾਂ ਧਰਨਾ ਲਾਇਆ ਹੋਊਗਾ ਕਿਸੇ ਕੰਪਨੀ ਦੇ ਖਿਲਾਫ ਜਾਂ ਸਰਕਾਰ ਦੇ ਖਿਲਾਫ, ਪਰ ਫਿਰ ਵੀ ਉਹਦਾ ਖਮਿਆਜਾ ਸਾਨੂੰ ਅੱਜ ਇਹ ਭੁਗਤਣਾ ਪੈ ਰਿਹਾ ਕਿ ਸਰਕਾਰ ਬੇਰੁਜ਼ਗਾਰ ਕਰ ਰਹੀ ਹੈ।
ਜੇ ਗੱਲ ਕਰੀਏ ਜੀ, ਤੁਹਾਨੂੰ 31 ਮਾਰਚ ਦਾ ਸਮਾਂ ਦਿੱਤਾ ਗਿਆ, ਜੇ ਸਰਕਾਰ ਤੁਹਾਡੀ ਮੰਗ ਵੱਲ ਧਿਆਨ ਨਹੀਂ ਦਿੱਤੀ, ਅਗਲੀ ਰਣਨੀਤੀ ਕੀ ਹੋਊ?
ਅਗਲੀ ਰਣਨੀਤੀ ਫਿਰ ਪੰਜਾਬ district level, state level ਤੇ ਜੋ ਵੀ ਫੈਸਲਾ ਹੋਊਗਾ ਸਾਰੀ ਯੂਨੀਅਨ ਦਾ, ਉਹਦਾ ਅਸੀਂ ਸਮਰਥਨ ਕਰਾਂਗੇ।
ਹਾਂਜੀ ਸਰ, ਜੋ ਅੱਜ ਕਿਹੜੀ ਮੰਗ ਨੂੰ ਲੈ ਕੇ ਤਹਿਸੀਲ ਦੇ ਵਿੱਚ ਫਰਦ ਕੇਂਦਰ ਵੱਲੋਂ ਜਿਹੜੀ ਆ ਮੀਟਿੰਗ ਰੱਖੀ ਗਈ ਸੀ?
ਸਾਡੀ ਨੌਕਰੀ ਦੀ ਮੰਗ ਨੂੰ ਲੈ ਕੇ ਮੀਟਿੰਗ ਰੱਖੀ ਗਈ ਸੀ। ਸਾਨੂੰ ਸਰਕਾਰ ਵੱਲੋਂ ਸਾਡੀਆਂ ਨੌਕਰੀਆਂ ਮਤਲਬ ਖੋਹਣ ਦੀ ਯੋਜਨਾ ਚੱਲ ਰਹੀ ਹੈ, ਜੋ ਕਿ ਬਹੁਤ ਹੀ ਗਲਤ ਗੱਲ ਹੈ। ਅਸੀਂ ਪਿਛਲੇ 20 ਸਾਲਾਂ ਤੋਂ, 20 ਜਾਂ 15 ਸਾਲ ਤੋਂ ਅਸੀਂ ਇਸ ਫਰਦ ਕੇਂਦਰ ਵਿੱਚ ਕੰਮ ਕਰ ਰਹੇ ਹਾਂ ਤੇ ਸਾਡੇ ਮਤਲਬ ਘਰ ਦਾ ਰੁਜ਼ਗਾਰ ਚੱਲ ਰਿਹਾ ਹੈ, ਬੱਚਿਆਂ ਦੀ ਪੜ੍ਹਾਈ ਅਤੇ ਹੋਰ ਮਤਲਬ ਕੋਈ ਵੀ ਸਾਡੇ ਘਰ ਦਾ ਸਿਸਟਮ ਚੱਲ ਰਿਹਾ ਤੇ ਸਾਡੀ ਮੰਗ ਹੈ ਸਰਕਾਰ ਅੱਗੇ, ਸਾਡੀ ਮੰਗ ਆ ਸਰਕਾਰ ਅੱਗੇ ਕਿ ਸਾਨੂੰ ਨੌਕਰੀ ਤੋਂ ਬੇਘਰ ਨਾ ਕੀਤਾ ਜਾਵੇ, ਸਾਨੂੰ ਕਿਤੇ ਨਾ ਕਿਤੇ ਐਡਜਸਟ ਕੀਤਾ ਜਾਵੇ। ਸਾਡੇ ਕੁੱਲ 950 ਮੁਲਾਜ਼ਮ ਫਰਦ ਕੇਂਦਰਾਂ ਵਿੱਚ ਕੰਮ ਕਰਦੇ ਆ।
ਜੇ ਗੱਲ ਕਰੀਏ, ਇੱਕ ਪਾਸੇ ਸਰਕਾਰ ਰੁਜ਼ਗਾਰ ਦੇਣ ਦੀਆਂ ਗੱਲਾਂ ਕਰਦੀ ਸੀ, ਵੱਡੇ ਵੱਡੇ ਵਾਅਦੇ ਕਰਦੀ ਸੀ, ਤੇ ਅੱਜ ਫਰਦ ਕੇਂਦਰਾਂ ਦੇ ਜਿਹੜੇ 950 ਦੇ ਕਰੀਬ ਪੰਜਾਬ ਦੇ ਵਿੱਚ ਮੁਲਾਜ਼ਮ, ਉਹਨਾਂ ਨੂੰ ਬੇਘਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਪੇਟ ਤੇ ਲੱਤ ਮਾਰਨ ਦੀ, ਤੇ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਵੇਖੋ ਜੀ, ਸਰਕਾਰ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਵੀ ਕੋਈ ਵੀ ਮਹਿਕਮਾ ਪ੍ਰਾਈਵੇਟ ਨਹੀਂ ਰਹੂਗਾ, ਨੌਕਰੀਆਂ ਦਿੱਤੀਆਂ ਜਾਣਗੀਆਂ। ਵੱਡੇ ਵੱਡੇ ਬੋਰਡ ਲਾਏ ਸੀਗੇ ਵੀ ਇੰਨੇ ਇੰਨੇ ਅਸੀਂ ਮੁਲਾਜ਼ਮ ਪੱਕੇ ਕਰਤੇ ਜਾਂ ਨੌਕਰੀਆਂ ਦੇਤੀਆਂ, ਪਰ ਉਸ ਤੋਂ ਬਜਾਏ ਸਾਨੂੰ 950 ਮੁਲਾਜ਼ਮਾਂ ਨੂੰ ਨੌਕਰੀ ਤੋਂ ਕੱਢਿਆ ਜਾ ਰਿਹਾ, ਜੋ ਕਿ ਬਹੁਤ ਗਲਤ ਗੱਲ ਹੈ। ਕੀ ਭਗਵੰਤ ਮਾਨ ਇਹ ਬੋਰਡ ਲਾਊਗਾ ਕਿ 950 ਮੁਲਾਜ਼ਮਾਂ ਨੂੰ ਨੌਕਰੀ ਤੋਂ ਕੱਢਿਆ ਜਾ ਰਿਹਾ ਹੈ? ਮੇਰੀ ਸਰਕਾਰ ਅੱਗੇ ਇਹ ਮੰਗ ਆ ਕਿ ਪਲੀਜ਼ ਸਾਨੂੰ ਨੌਕਰੀਆਂ ਤੋਂ ਨਾ ਕੱਢਿਆ ਜਾਵੇ। ਸਭ ਦਾ ਰੁਜ਼ਗਾਰ, 950 ਜੋ ਕਿ ਬਹੁਤ ਹੀ ਗਰੀਬ ਘਰ ਚੋਂ ਆਉਂਦੇ ਆ, ਇਹਨਾਂ ਦਾ ਰੁਜ਼ਗਾਰ ਇਸ ਤਰ੍ਹਾਂ ਹੀ ਚੱਲਦਾ ਰਹੇ। ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ।
ਤੁਸੀਂ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ ਜੀ ਇੱਥੇ?
ਮੈਂ 2007 2 ਮਈ ਤੋਂ ਇਸ ਫਰਦ ਕੇਂਦਰ 'ਚ ਜੁਆਇਨ ਕੀਤਾ ਸੀਗਾ, ਉਦੋਂ ਤੋਂ ਹੀ ਕੰਮ ਕਰ ਰਿਹਾ। ਦਿਨ ਰਾਤ ਇੱਕ ਕਰਕੇ ਅਸੀਂ ਇਸ ਰਿਕਾਰਡ ਨੂੰ ਫੀਡ ਕੀਤਾ। ਉਸ ਤੋਂ ਬਾਅਦ ਗਿਰਦੌਰੀਆਂ ਆਨਲਾਈਨ ਕੀਤੀਆਂ, ਹੋਰ ਵੀ ਇਲੈਕਸ਼ਨਾਂ ਦੇ ਕੰਮ, ਬਹੁਤ ਕੰਮ ਕੀਤੇ ਅਸੀਂ, ਤੇ ਸਰਕਾਰ ਲਈ ਇਹ ਬਹੁਤ ਹੀ ਮਾੜੀ ਗੱਲ ਹੈ ਕਿ ਸਾਨੂੰ ਨੌਕਰੀਆਂ ਤੋਂ ਕੱਢਿਆ ਜਾ ਰਿਹਾ।
ਧੰਨਵਾਦ। ਹਾਂਜੀ ਸਰ, ਜੋ ਅੱਜ ਮਲੋਟ ਤਹਿਸੀਲ ਦੇ ਵਿੱਚ ਫਰਦ ਕੇਂਦਰ ਦੇ ਮੁਲਾਜ਼ਮਾਂ ਵੱਲੋਂ ਜਿਹੜੀ ਮੀਟਿੰਗ ਕੀਤੀ ਗਈ ਹੈ, ਕਿਸ ਪਰਪਸ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ?
ਅੱਜ ਸਾਡੇ ਮਲੋਟ ਸ਼ਹਿਰ ਦੇ ਵਿੱਚ ਜਿਹੜੇ ਕਿ ਪੂਰੇ ਜ਼ਿਲ੍ਹਾ ਮੁਕਤਸਰ ਦੇ ਸੱਤ ਤਹਿਸੀਲਾਂ ਦੇ ਮੁਲਾਜ਼ਮ ਇਕੱਠੇ ਹੋਏ ਹੈ ਔਰ ਸਾਰੇ ਨੇ ਇੱਥੇ ਬੈਠ ਕੇ ਜਿਹੜੀ ਹੈ ਕਿ ਇਹ ਮੀਟਿੰਗ ਜਿਹੜੀ ਹੈ ਇਸ ਸੰਬੰਧ ਵਿੱਚ ਕੀਤੀ ਹੈ ਕਿ ਜੋ ਪਿਛਲੇ ਸਮੇਂ ਤੋਂ ਪੰਜਾਬ ਸਰਕਾਰ ਜਿਹੜਾ 2005 ਤੋਂ ਇਹ ਜਿਹੜਾ ਡਾਟਾ ਐਂਟਰੀ ਦਾ ਕੰਮ ਸੀ ਉਹ ਚਲਾਇਆ ਗਿਆ ਸੀ। ਜਮ੍ਹਾਂਬੰਦੀਆਂ ਸਾਰੀਆਂ ਆਨਲਾਈਨ ਜਿਹੜੀਆਂ ਹੈਗੀਆਂ ਦਿਨ ਰਾਤ ਆਪਰੇਟਰਾਂ ਨੇ ਕਰਕੇ ਪੂਰਾ ਕੰਮ ਆਪਦੇ ਮੁਕੰਮਲ ਕੀਤਾ ਹੈ। ਤੇ ਇਹ ਉਸ ਟਾਈਮ ਤੋਂ ਲੈ ਕੇ ਅੱਜ 2025 ਤੱਕ ਜਿਹੜਾ ਸਾਰਾ ਕੰਮ ਸੀ, ਇਹ CMS ਜਿਹੜੀ ਕੰਪਨੀ ਹੈ ਉਹਦਾ ਔਰ PLR ਤੇ ਸਾਂਝੇ ਉਪਰਾਲੇ ਤਹਿਤ ਜਿਹੜਾ ਹੈ ਕਿ ਚਲਾਇਆ ਜਾ ਰਿਹਾ ਸੀ। ਔਰ ਪਿਛਲੇ ਕੁਝ ਨਵੰਬਰ ਦੇ ਮਹੀਨੇ ਤੋਂ ਇਹ ਸੁਣਨ ਚ ਆ ਰਿਹਾ ਸੀ ਕਿ ਮਤਲਬ ਕਿ ਜੋ ਇਹ ਸਾਡੀ CMS company ਦਾ ਕੰਟਰੈਕਟ ਹੈ, ਇਸ ਜਿਹੜਾ ਸਾਲ ਹੈ 31 ਮਾਰਚ ਤੋਂ ਬਾਅਦ ਰੀਨਿਊ ਨਹੀਂ ਕੀਤਾ ਜਾ ਰਿਹਾ। ਤੇ ਇਸ ਕਰਕੇ ਇਹ ਜਿਹੜਾ ਹੈ ਪਹਿਲਾਂ ਤਾਂ ਇਹ ਅਫਵਾਹਾਂ ਹੀ ਲੱਗਦੀਆਂ ਸੀ, ਪਰ ਜਦੋਂ ਇਹ ਗੱਲਾਂ ਅਸਲ ਰੂਪ ਧਾਰ ਗਈਆਂ ਤਾਂ ਅੱਜ ਸਾਨੂੰ ਇਹ ਪਤਾ ਲੱਗਿਆ ਵੀ ਇਹਦੇ ਜੋ ਰਜਿਸਟਰੀਆਂ ਦਾ ਕੰਮ ਤੇ ਜਿਹੜਾ ਫਰਦਾਂ ਦਾ ਕੰਮ ਹੈ ਜੋ ਕਿ ਸੇਵਾ ਕੇਂਦਰ ਨੂੰ ਦਿੱਤਾ ਜਾ ਰਿਹਾ ਹੈ। ਸੇਵਾ ਕੇਂਦਰ ਵਿੱਚ ਸਭ ਤੋਂ ਪਹਿਲਾਂ ਤਾਂ ਕਾਫੀ ਹੀ ਜ਼ਿਆਦਾ ਸਹੂਲਤਾਂ ਜਿਹੜੀਆਂ ਹੈਗੀਆਂ ਔਰ ਕਾਫੀ ਸੇਵਾਵਾਂ ਉੱਥੇ ਜਾਰੀ ਹਨ, ਜਿਹਦੇ ਕਰਕੇ ਉਹ ਪਹਿਲਾਂ ਹੀ ਕੰਮ ਉਹਨਾਂ ਤੋਂ ਇੰਨਾ ਨਹੀਂ ਸੰਭਲ ਪਾ ਰਿਹਾ। ਤੇ ਜਿਹਦੇ ਕਰਕੇ ਇਹ ਜਿਹੜਾ ਕੰਮ ਹੈ, ਅਸੀਂ ਜਿਹੜੇ ਸਾਡੀ ਇਹ ਮੰਗ ਹੈਗੀ ਹੈ ਸਾਰੇ ਮੁਲਾਜ਼ਮਾਂ ਦੀ ਵੀ ਜਿਹੜਾ ਸਾਡਾ ਪੂਰੇ ਪੰਜਾਬ ਦੇ ਵਿੱਚ 950 ਮੁਲਾਜ਼ਮ ਹੈਗੇ ਆ, ਵੀ ਸਾਡੀ ਇਹ ਮੰਗ ਹੈ ਵੀ ਸਾਡੇ ਜਿਹੜੇ ਸਾਰੇ ਮੁਲਾਜ਼ਮ ਹੈਗੇ ਆ, ਇੱਕ ਤਾਂ ਇਹ ਪਿਛਲੇ 15-20 ਸਾਲਾਂ ਤੋਂ, 18-18 ਸਾਲਾਂ ਤੋਂ ਜਿਹੜੇ ਕੰਮ ਕਰਦੇ ਆ, ਇੱਕ ਤਾਂ ਤਜਰਬੇਕਾਰ ਨੇ ਔਰ ਦੂਜਾ, ਇਹ ਜਿਹੜੇ ਸਾਰੇ ਮੁਲਾਜ਼ਮ ਹੈਗੇ ਆ, ਇਹਨਾਂ ਨੂੰ ਸਾਰੇ ਕੰਮ ਦਾ ਤਜਰਬਾ ਹੈ। ਤਾਂ ਸਾਡੀ ਸਾਰੇ ਮੁਲਾਜ਼ਮਾਂ ਦੀ ਇਹ ਮੰਗ ਹੈ ਕਿ ਜਿਹੜੇ ਸਾਡੇ ਘਰਾਂ ਦੀਆਂ ਚੁੱਲ੍ਹਿਆਂ ਦੀਆਂ ਸੁਆਹਾਂ ਹੈਗੀਆਂ ਜਾਂ ਰੋਟੀ ਜਿਹੜੀ ਪੱਕਦੀ ਆ, ਉਹ ਬੰਦ ਨਾ ਕੀਤੀ ਜਾਵੇ ਤੇ ਸਾਰੇ ਮੁਲਾਜ਼ਮਾਂ ਨੂੰ ਘਰੋਂ ਬੇਰੁਜ਼ਗਾਰ ਨਾ ਕੀਤਾ ਜਾਵੇ। ਔਰ ਉਮੀਦ ਹੈ ਵੀ ਇਹ ਸਰਕਾਰ ਨੇ ਜਦੋਂ ਇਹ ਆਈ ਸੀ ਤਾਂ ਇਹਨਾਂ ਨੇ ਇਹ ਵਾਅਦਾ ਕੀਤਾ ਸੀ ਕਿ ਅਸੀਂ ਕਿਸੇ ਵੀ ਤਰ੍ਹਾਂ ਦੇ ਮੁਲਾਜ਼ਮ ਨੂੰ ਰੁਜ਼ਗਾਰ ਦੇ ਭੱਤੇ ਦੇਵਾਂਗੇ, ਰੁਜ਼ਗਾਰ ਦੇ ਜਿਹੜੇ ਹੈਗੇ ਆ ਸੰਬੰਧ ਬਣਾਵਾਂਗੇ। ਪਰ ਜਿਹੜੇ ਕਿ ਅੱਜ ਜਿਹੜੇ ਸਾਡੇ ਸਾਰੇ ਮੁਲਾਜ਼ਮ ਹੈਗੇ ਆ, ਸਾਨੂੰ ਸਰਕਾਰ ਤੋਂ ਪੂਰੀ ਮੰਗ, ਉਮੀਦ ਵੀ ਹੈ ਕਿ ਇਹ ਸਰਕਾਰ ਸਾਨੂੰ ਜਿਹੜੀ ਹੈਗੀ ਆ ਵੀ ਇਹ ਸਾਰਾ ਕੰਮ ਜਿਹੜਾ ਹੈਗਾ, ਸਾਡੀ ਇੱਕੋ ਹੀ ਮੰਗ ਹੈ ਵੀ ਸਾਨੂੰ ਇਹ ਜਿਹੜਾ ਹੈਗਾ ਇਹ ਘਰੋਂ ਬੇਘਰੇ ਨਾ ਕੀਤਾ ਜਾਵੇ ਤੇ ਸਾਰੇ ਮੁਲਾਜ਼ਮਾਂ ਨੂੰ ਇਹ PLR ਦੇ ਥੱਲੇ ਸਾਨੂੰ ਕੀਤਾ ਜਾਵੇ, ਤਾਂ ਜੋ ਅਸੀਂ ਆਪਣਾ ਸਾਰੇ ਮੁਲਾਜ਼ਮ ਜਿਹੜੇ ਸਾਡੀ ਨੌਕਰੀ ਸਾਡੇ ਤੋਂ ਖੋਹੀ ਨਾ ਜਾਵੇ।
ਸਾਡੇ ਤੋਂ ਕੋਈ
ਤੇ ਸਾਡੇ ਸਾਰੇ ਮੁਲਾਜ਼ਮ ਜਿਹੜੇ ਹੈਗੇ ਆ ਵੀ ਜਦੋਂ ਵੀ ਕੋਈ ਇਲੈਕਸ਼ਨ ਹੁੰਦਾ ਹੈ ਜਾਂ ਕੋਈ ਸਰਕਾਰ ਦੀ ਕੋਈ ਵੀ ਸਕੀਮ ਆਉਂਦੀ ਹੈ, ਜਿਵੇਂ ਗਰਦੌਰੀ ਨੂੰ ਆਨਲਾਈਨ ਕਰਨਾ ਜਾਂ ਹੋਰ ਤਰ੍ਹਾਂ ਦੀਆਂ ਕਿਸਾਨ PM ਯੋਜਨਾ ਦੀਆਂ ਸਕੀਮਾਂ, ਉਹ ਉੱਪਰ ਸਾਡੇ ਸਾਰੇ ਮੁਲਾਜ਼ਮ ਦਿਨ ਰਾਤ ਇੱਕ ਕਰਕੇ, ਰਾਤਾਂ ਰਾਤਾਂ ਲਾ ਲਾ ਕੇ ਮਿਹਨਤ ਕਰਕੇ ਕੰਮ ਕਰਦੇ ਆ। ਵੀ ਕਿਸੇ ਨੇ ਵੀ ਜਦੋਂ ਸਾਨੂੰ ਉੱਪਰੋਂ ਦੀ ਆਰਡਰ ਹੁੰਦੇ ਆ ਤਾਂ ਅਸੀਂ ਕਦੇ ਵੀ, ਸਾਡੇ ਮੁਲਾਜ਼ਮ ਨੇ ਅੱਜ ਤੱਕ ਕਦੇ ਵੀ ਕਿਸੇ ਵੀ ਆਪਦੇ ਮੰਗਾਂ ਤੱਕ ਕੋਈ ਧਰਨਾ ਨਹੀਂ ਲਾਇਆ, ਕੋਈ ਹੜਤਾਲ ਨਹੀਂ ਕੀਤੀ ਅੱਜ ਤੱਕ, ਔਰ ਬੜੇ ਵਧੀਆ ਸੁਚੇਤੇ ਢੰਗ ਨਾਲ ਸਾਡੇ ਮੁਲਾਜ਼ਮਾਂ ਨੇ ਅੱਜ ਤੱਕ ਕੰਮ ਕੀਤਾ ਹੈ। ਤੇ ਅਸੀਂ ਸਰਕਾਰ ਤੋਂ ਪੂਰੀ ਉਮੀਦ ਰੱਖਦੇ ਹਾਂ ਵੀ ਸਾਡੇ ਜਿਹੜੇ ਸਾਰੇ ਮੁਲਾਜ਼ਮਾਂ ਨੂੰ ਹੈ ਕਿ ਸਰਕਾਰ ਬੇਘਰਾ ਨਹੀਂ ਕਰੂਗੀ ਤੇ ਸਾਡਾ ਜਿਹੜਾ ਸਾਰਾ ਕੰਮ ਹੈ ਇਹ PLR society ਦੇ ਥੱਲੇ ਜਿਹੜਾ ਕਿ ਦਿੱਤਾ ਜਾਊਗਾ। ਅਸੀਂ ਪੂਰਨ ਤੌਰ ਤੇ ਮੰਗ ਕਰਦੇ ਹਾਂ ਕਿ ਸਾਨੂੰ ਸਰਕਾਰ ਜਿਹੜਾ ਹੈ ਕਿ ਕਿਸੇ ਤਰ੍ਹਾਂ ਦਾ ਵੀ ਇਸ ਤਰ੍ਹਾਂ ਦਾ ਪ੍ਰਦਰਸ਼ਨ ਕਰਨ ਦਾ ਮੌਕਾ ਨਹੀਂ ਦੇਗੀ ਔਰ ਸਾਨੂੰ ਇਹ ਪੂਰਨ ਸੁਚੱਜੇ ਢੰਗ ਨਾਲ ਐਡਜਸਟ ਕੀਤਾ ਜਾਊ।
ਕਿੰਨੇ?